ਸਨਮਾਨ ਹੋਣਾ ਮੇਰੇ ਵੀਰੋ ਫਤਿਹ ਜੰਡ ਵਾਲੇ ਦਾ, ਬਲਰਾਜ ਬਾਜੀ ਦੇ ਪੁੱਤਰ ਦਾ। ਕਹਿੰਦੇ ਹਾਰਲੇ ਮੋਟਰਸਾਈਕਲ ਦੇ ਕੇ ਅੱਜ ਰਾਜੂ ਰਾਮੂ ਵਾਲੀਆ, ਰਿੰਕੂ ਪ੍ਰਧਾਨ ਹੋਰੀ, ਸੁੱਖਾ ਰਾਮੂ ਵਾਲਾ ਇਟਲੀ ਤੇ ਨਾਲ ਘੁੰਮਣ ਬ੍ਰਦਰ ਹਰਬੰਸ ਸਿੰਘ ਜੀ ਕੈਨੇਡਾ ਤੇ ਨਾਲ ਕਹਿੰਦੇ ਸਾਡੇ ਮਾਸੜ ਜੀ ਰਾਮ ਲਵਾਇਆ, ਇਹਨਾਂ ਵੱਲੋਂ ਮੇਰੇ ਵੀਰੋ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਔਰ ਫਤਿਹ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ, ਨਾਲ ਸਾਡੇ ਲਾਡੀ ਸ਼ੇਰੋਵਾਲ ਜੀ, ਸਾਬਕਾ ਐਮਐਲਏ ਸ਼ਾਹਕੋਟ, ਮੌਜੂਦਾ ਐਮਐਲਏ ਸ਼ਾਹਕੋਟ ਲਾਡੀ ਸ਼ੇਰੋਵਾਲੀਆ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਉਧਰ ਚਾਬੀਆਂ ਦਿੱਤੀਆਂ ਜਾ ਰਹੀਆਂ। ਬੋਲੇ ਸੋ ਨਿਹਾਲ। ਉਧਰ ਫਤਿਹ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ, ਨਾਲ ਸਾਡੇ ਹਨੀ ਸਰਪੰਚ ਰਾਮੂ ਵਾਲਾ, ਰਾਜੂ ਰਾਮੂ ਵਾਲਾ ਇਟਲੀ ਔਰ ਰਾਮ ਲਵਾਇਆ ਜੀ, ਨਾਲ ਸੁਖਬੰਸ ਸਿੰਘ ਜੀ ਕੈਨੇਡਾ, ਨਾਲ ਐਮਐਲਏ ਲਾਡੀ ਸ਼ੇਰੋਵਾਲੀਆ, ਨਾਲ ਬਲਰਾਜ ਬਾਜੀ ਜੰਡ ਵਾਲਾ ਔਰ ਹੋਰ ਵੀ ਜਿੰਨੇ ਸਾਡੇ ਗੁਰਮੀਤ ਦਿਓਲ ਹੋਰੀ, ਸਾਰੇ ਹੀ ਵੀਰਾਂ ਦਾ ਧੰਨਵਾਦ ਹੈ। ਔਰ ਗਰਾਊਂਡ ਦਾ ਚੱਕਰ ਜ਼ਰੂਰ ਲਾਉਣਾ ਇੱਕ ਫਤਿਹ, ਜਿੱਥੋਂ ਜਿੱਥੋਂ ਦੀ ਮੋਟਰਸਾਈਕਲ ਲੰਘੋ ਤਾੜੀਆਂ ਜ਼ਰੂਰ ਮਾਰਨੀਆਂ। ਇਹ ਸਾਡੇ ਇਟਲੀ ਵਾਲੇ ਭਰਾਵਾਂ ਵੱਲੋਂ ਵੱਡਾ ਮਾਨ ਸਨਮਾਨ ਰਿੰਕੂ ਪ੍ਰਧਾਨ ਇਟਲੀ, ਨਾਲ ਸਾਡੇ ਸੁੱਖਾ ਰਾਮੂ ਵਾਲਾ ਇਟਲੀ, ਨਾਲ ਰਾਜੂ ਰਾਮੂ ਵਾਲਾ, ਹਰਬੰਸ ਸਿੰਘ ਜੀ ਕੈਨੇਡਾ, ਨਾਲ ਹਨੀ ਸਰਪੰਚ ਹੋਰੀ, ਨਾਲ ਜਿੰਨੇ ਵੀ ਐਨ ਆਰ I ਭਰਾਵਾਂ ਦੇ ਵੱਡੇ ਸਹਿਯੋਗ ਨੇ, ਨਾਲ ਜਸਵੀਰ ਸਿੰਘ ਜੀ ਤੱਖਰ ਯੂ ਐਸ ਏ ਤੋਂ ਲਾਈਵ ਜੁੜੇ ਹੋਏ, ਨਾਲ ਸਤਨਾਮ ਸਿੰਘ ਜੀ ਲੰਬੜਦਾਰ ਸਾਹਿਬ, ਸਾਰੇ ਹੀ ਵੀਰਾਂ ਦਾ ਧੰਨਵਾਦ ਹੈ।
ਹੈਲੋ ਹੈਲੋ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਸੁਖਬੰਸ ਸਿੰਘ ਜੀ ਕੈਨੇਡਾ ਜੀ, ਬਹੁਤ ਵੱਡਾ ਉਹਨਾਂ ਨੇ ਮਾਣ ਵੀ ਕੀਤਾ। ਮੈਂ ਵਿਸ਼ੇਸ਼।